ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਸਿਹਤ ਦੀ ਕਿ ਇਹ ਚਾਰ ਚੀਜ਼ਾਂ ਇਕੱਠੀਆਂ ਨਹੀਂ ਖਾਣੀਆਂ ਚਾਹੀਦੀਆਂ। ਜੇਕਰ ਖਾਵਾਂਗੇ ਤਾਂ ਫਿਰ ਸਰੀਰ ਬਿਮਾਰੀਆਂ ਦਾ ਘਰ ਬਣ ਜਾਵੇਗਾ। ਅਸੀਂ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਜਦੋਂ ਕੁਛ ਖਾਂਦੇ ਹਾਂ, ਭਾਵੇਂ ਸਬਜ਼ੀਆਂ ਹੋਣ, ਫਰੂਟ ਹੋਣ ਜਾਂ ਕੁਛ ਹੋਰ ਹੋਵੇ, ਤਾਂ ਅਸੀਂ ਇਹ ਗੱਲ ਨਹੀਂ ਸੋਚਦੇ ਹੁੰਦੇ ਕਿ ਇਹ ਇਕੱਠੀਆਂ ਖਾਣੀਆਂ ਚਾਹੀਦੀਆਂ ਜਾਂ ਨਹੀਂ ਖਾਣੀਆਂ ਚਾਹੀਦੀਆਂ। ਅਤੇ ਫਿਰ ਜਦੋਂ ਖਾ ਲੈਂਦੇ ਹਾਂ ਤਾਂ ਫਿਰ ਸਾਡਾ ਸਰੀਰ ਬਿਮਾਰੀਆਂ ਦਾ ਘਰ ਬਣ ਜਾਂਦਾ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਜੋ ਚੀਜ਼ਾਂ ਦਾ ਆਪਸ ਵਿੱਚ ਕੰਬੀਨੇਸ਼ਨ ਨਹੀਂ ਬਣਦਾ ਹੁੰਦਾ, ਉਹ ਨਹੀਂ ਖਾਣੀਆਂ ਚਾਹੀਦੀਆਂ, ਅਤੇ ਜੇਕਰ ਉਹ ਖਾਧੀਆਂ ਜਾਣ ਨਾ ਤਾਂ ਫਿਰ ਹੌਲੀ ਹੌਲੀ ਉਹ ਬਹੁਤ ਵੱਡੀਆਂ ਮੁਸ਼ਕਲਾਂ ਖੜ੍ਹੀਆਂ ਕਰ ਦਿੰਦੀਆਂ ਨੇ। ਤੁਸੀਂ ਵੇਖਿਆ ਹੋਵੇਗਾ ਕਿ ਕੁਝ ਲੋਕਾਂ ਦੇ ਸਰੀਰ 'ਤੇ ਸਫੇਦ ਦਾਗ ਹੁੰਦੇ ਨੇ, ਚਿਹਰੇ 'ਤੇ, ਬਾਹਾਂ 'ਤੇ, ਹੱਥਾਂ 'ਤੇ, ਪੂਰੇ ਸਰੀਰ ਉੱਪਰ ਹੀ। ਅਤੇ ਇਹ ਕਦੇ-ਕਦੇ ਵੇਖਿਆ ਕਰਦੇ ਸੀ, ਪਰ ਹੁਣ ਇਹ ਬਹੁਤ ਸਾਰੇ ਲੋਕਾਂ ਦੇ ਵੇਖਣ ਨੂੰ ਮਿਲ ਗਿਆ। ਪਹਿਲਾਂ ਸਾਡੇ ਬਜ਼ੁਰਗ ਕਿਹਾ ਕਰਦੇ ਸੀ ਕਿ ਜੇਕਰ ਮੱਛੀ ਖਾਣ ਤੋਂ ਬਾਅਦ ਗਾਂ ਦਾ ਦੁੱਧ ਪੀਤਾ ਜਾਵੇ ਤਾਂ ਫਿਰ ਸਰੀਰ 'ਤੇ ਸਫੈਦ ਦਾਗ ਬਣ ਜਾਂਦੇ ਨੇ। ਪਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਆਪਸ ਵਿੱਚ ਕੋਈ ਕੰਬੀਨੇਸ਼ਨ ਨਹੀਂ ਹੁੰਦਾ, ਅਤੇ ਜਦੋਂ ਉਹ ਵੀ ਖਾਧੀਆਂ ਜਾਂਦੀਆਂ ਨਾ ਤਾਂ ਵੀ ਸਰੀਰ ਉੱਪਰ ਇਹ ਸਫੇਦ ਦਾਗ ਬਣ ਜਾਂਦੇ ਨੇ। ਪਰ ਫਿਰ ਜਿਨ੍ਹਾਂ ਖਾਧੀਆਂ ਹੁੰਦੀਆਂ ਨਾ, ਉਹ ਕਹਿੰਦੇ ਕਿ ਜਾਂ ਸਾਡੇ ਜਿਹੜੇ ਦਾਗ ਪਏ ਵੀ ਸਾਨੂੰ ਤਾਂ ਪਤਾ ਹੀ ਨਹੀਂ ਕਿ ਇਹ ਕਿਉਂ ਪੈ ਗਏ ਆ ਜਾਂ ਇਹ ਕਿਸ ਤਰ੍ਹਾਂ ਪਏ। ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਪਤਾ ਨਹੀਂ ਹੁੰਦਾ। ਅਤੇ ਇਹ ਤਾਂ ਹੀ ਪੈਂਦੇ ਨੇ ਜਦੋਂ ਉਹ ਚੀਜ਼ਾਂ ਖਾਧੀਆਂ ਜਾਂਦੀਆਂ ਜਿਹੜਾ ਇੱਕ ਦੂਜੇ ਦੇ ਵਿਰੁੱਧ ਆਹਾਰ ਹੁੰਦਾ, ਜਿਨ੍ਹਾਂ ਦਾ ਕੋਈ ਕੰਬੀਨੇਸ਼ਨ ਨਹੀਂ ਬਣਦਾ ਹੁੰਦਾ। ਹੁਣ ਕੋਈ ਦੋ ਚੀਜ਼ਾਂ ਜੋ ਇੱਕ ਦੂਜੇ ਦੇ ਵਿਰੁੱਧ ਹੋਣ ਇਕੱਠੀਆਂ ਖਾਧੀਆਂ ਜਾਣ ਤਾਂ ਫਿਰ ਉਹ ਸਮੱਸਿਆ ਪੈਦਾ ਕਰਦੀਆਂ ਨੇ। ਉਹ ਵਿਰੁੱਧ ਆਹਾਰ ਦਾ ਅਸਰ ਇੱਕਦਮ ਨਹੀਂ ਹੁੰਦਾ। ਹੁਣ ਕੁਝ ਕਹਿਣਗੇ ਕਿ ਅਸੀਂ ਇਹ ਚੀਜ਼ਾਂ ਤਾਂ ਕਈ ਵਾਰ ਇਕੱਠਿਆਂ ਖਾਧੀਆਂ ਆ, ਸਾਨੂੰ ਤਾਂ ਕੋਈ ਮੁਸ਼ਕਲ ਨਹੀਂ ਆਈ। ਪਰ ਮੈਂ ਦੱਸ ਦਿਆਂ ਕਿ ਇਸ ਦਾ ਅਸਰ ਹੌਲੀ ਹੌਲੀ ਹੁੰਦਾ। ਜੇ ਅਜੇ ਤੱਕ ਤੁਹਾਨੂੰ ਅਸਰ ਨਹੀਂ ਹੋਇਆ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਅਗਾਂਹ ਨਹੀਂ ਹੋਵੇਗਾ। ਇਸ ਲਈ ਇਹਨਾਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਓ ਕਿ ਇਹ ਚੀਜ਼ਾਂ ਇਕੱਠਿਆਂ ਕਦੇ ਵੀ ਨਹੀਂ ਖਾਣੀਆਂ। ਹੁਣ ਇਸ ਦਾ ਸਾਰਿਆਂ ਲਈ ਇੱਕੋ ਜਿਹਾ ਅਸਰ ਨਹੀਂ ਹੁੰਦਾ, ਕਈਆਂ ਨੂੰ ਇਸ ਦਾ ਇੱਕਦਮ ਅਸਰ ਹੋਣ ਲੱਗਦਾ ਤੇ ਕਈਆਂ ਨੂੰ ਹੌਲੀ ਹੌਲੀ ਹੁੰਦਾ। ਹੁਣ ਵਿਰੁੱਧ ਆਹਾਰ ਇੱਕ ਅਜਿਹੀ ਪ੍ਰਤੀਕਿਰਿਆ ਆ ਜੋ ਤੁਹਾਡੇ ਸਰੀਰਕ ਚੀਜ਼ਾਂ ਨੂੰ ਹੌਲੀ ਹੌਲੀ ਨਕਾਰਾਤਮਕ ਚੀਜ਼ਾਂ ਵੱਲ ਲੈ ਕੇ ਜਾਂਦੀ ਆ ਅਤੇ ਫਿਰ ਇਸ ਦੇ ਸਾਈਡ ਇਫੈਕਟ ਦਿਸਣੇ ਸ਼ੁਰੂ ਹੋ ਜਾਂਦੇ ਆ। ਗੱਲ ਕਰਦੇ ਉਹਨਾਂ ਚੀਜ਼ਾਂ ਦੀ ਜੋ ਇਕੱਠਿਆਂ ਨਹੀਂ ਖਾਣੀਆਂ, ਅਤੇ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਜਿਸ ਚੀਜ਼ ਬਾਰੇ ਮੈਂ ਗੱਲ ਕਰਨ ਜਾ ਰਹੀ ਹਾਂ ਨਾ, ਇਸ ਨੂੰ ਲੋਕ ਬਹੁਤ ਪਸੰਦ ਕਰਦੇ ਆ।
ਘਰ ਵੀ, ਬਾਹਰ ਵੀ, ਰੈਸਟੋਰੈਂਟਾਂ 'ਚ ਵੀ ਅਤੇ ਮੈਰਿਜ ਦੇ ਵੀ ਇਸ ਚੀਜ਼ ਨੂੰ ਖਾਣਾ ਜ਼ਿਆਦਾ ਪਸੰਦ ਕਰਦੇ ਆ, ਅਤੇ ਉਹ ਹੈ ਪਾਲਕ ਪਨੀਰ। ਅਤੇ ਬਹੁਤ ਘੱਟ ਲੋਕ ਜਾਣਦੇ ਹੋਣਗੇ ਕਿ ਇਹਨਾਂ ਦੋਨਾਂ ਦਾ ਆਪਸ ਵਿੱਚ ਕੋਈ ਕੰਬੀਨੇਸ਼ਨ ਨਹੀਂ ਹੈ। ਪਾਲਕ ਪਨੀਰ ਇੱਕ ਵਿਰੁੱਧ ਆਹਾਰ ਆ, ਇਸ ਦਾ ਆਪਸ ਵਿੱਚ ਕੋਈ ਕੰਬੀਨੇਸ਼ਨ ਨਹੀਂ ਆ, ਅਤੇ ਜੇਕਰ ਇਸ ਨੂੰ ਕੱਲਿਆਂ ਕੱਲਿਆਂ ਖਾਧਾ ਜਾਵੇ ਤਾਂ ਫਿਰ ਇਸ ਦੇ ਫਾਇਦੇ ਬਹੁਤ ਨੇ, ਕਿਉਂਕਿ ਪਾਲਕ ਵਿੱਚ ਆਇਰਨ ਹੁੰਦਾ ਅਤੇ ਪਨੀਰ ਵਿੱਚ ਕੈਲਸ਼ੀਅਮ ਹੁੰਦਾ, ਅਤੇ ਜੇ ਇਸ ਨੂੰ ਅਲੱਗ-ਅਲੱਗ ਮਾਤਰਾ ਵਿੱਚ ਖਾਧਾ ਜਾਵੇਗਾ ਨਾ, ਫਿਰ ਇਹ ਸਰੀਰ ਲਈ ਬਹੁਤ ਹੀ ਲਾਹੇਵੰਦ ਆ, ਕਿਉਂਕਿ ਆਇਰਨ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਪਾਲਕ ਵਿੱਚ ਅਤੇ ਕੈਲਸ਼ੀਅਮ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਇਆ ਜਾਂਦਾ ਪਨੀਰ ਵਿੱਚ, ਅਤੇ ਫਿਰ ਇਸ ਨੂੰ ਅਲੱਗ-ਅਲੱਗ ਖਾਣਾ ਲਾਹੇਵੰਦ ਆ। ਪਰ ਜਦੋਂ ਇਸ ਨੂੰ ਇਕੱਠਾ ਖਾਧਾ ਜਾਂਦਾ ਨਾ, ਫਿਰ ਉਹ ਸਰੀਰ ਨੂੰ ਨੁਕਸਾਨ ਕਰਦਾ, ਅਤੇ ਜੇਕਰ ਇਸ ਨੂੰ ਇਕੱਲਿਆਂ ਖਾਧਾ ਜਾਵੇਗਾ ਨਾ, ਤਾਂ ਫਿਰ ਇੱਕ ਇਹਨਾਂ ਵਿੱਚੋਂ ਹੱਡੀਆਂ ਮਜ਼ਬੂਤ ਕਰਦਾ, ਵਾਲਾਂ ਲਈ ਸਹੀ ਆ, ਅਤੇ ਦੂਜਾ ਦੂਜਾ ਖੂਨ ਦੀ ਕਮੀ ਨੂੰ ਪੂਰਾ ਕਰਦਾ, ਨਜ਼ਰ ਨੂੰ ਤੇਜ਼ ਕਰਦਾ। ਇਸ ਨੂੰ ਅਲੱਗ-ਅਲੱਗ ਖਾਣ ਦੇ ਬਹੁਤ ਫਾਇਦੇ ਨੇ, ਪਰ ਇਕੱਠਿਆਂ ਖਾਣ ਨਾਲ ਰੋਂਗ ਕੰਬੀਨੇਸ਼ਨ ਬਣ ਜਾਂਦਾ, ਵਿਰੁੱਧ ਆਹਾਰ ਬਣ ਜਾਂਦਾ, ਜਿਸ ਨੂੰ ਖਾਣ ਦੇ ਨਾਲ ਜੇਕਰ ਲੰਮਾ ਸਮਾਂ ਖਾਂਦੇ ਹੋ ਤਾਂ ਫਿਰ ਸਰੀਰ 'ਤੇ ਸਫੇਦ ਦਾਗ ਬਣਨੇ ਸ਼ੁਰੂ ਹੋ ਜਾਣਗੇ, ਸਰੀਰ 'ਤੇ ਖਾਰਸ਼ ਹੋਣੀ ਸ਼ੁਰੂ ਹੋ ਜਾਵੇਗੀ। ਇਸ ਨੂੰ ਖਾਣ ਨਾਲ ਮਾਈਗ੍ਰੇਨ ਦੀ ਸਮੱਸਿਆ ਬਣ ਸਕਦੀ ਜੇ ਅਤੇ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ ਖੜ੍ਹੀਆਂ ਹੋ ਸਕਦੀਆਂ। ਅਤੇ ਇਸ ਨੂੰ ਇਕੱਠਿਆਂ ਨਾ ਖਾਓ, ਅਤੇ ਖਾਸ ਕਰਕੇ ਰਾਤ ਨੂੰ ਤਾਂ ਬਿਲਕੁਲ ਹੀ ਨਾ ਖਾਓ। ਕਦੇ ਕਦਾਈਂ ਦੁਪਹਿਰੇ ਤੁਸੀਂ ਇੱਕ ਟਾਈਮ ਖਾ ਸਕਦੇ ਹੋ, ਪਰ ਲਗਾਤਾਰ ਇਸ ਦਾ ਸੇਵਨ ਬਿਲਕੁਲ ਨਾ ਕਰੋ। ਨੰਬਰ ਦੋ 'ਤੇ ਆ ਜੀ, ਦੁੱਧ ਦੇ ਨਾਲ ਕਦੇ ਵੀ ਨਮਕੀਨ ਵਾਲੀ ਚੀਜ਼ ਨੂੰ ਨਾ ਖਾਓ, ਭਾਵੇਂ ਉਹ ਨਮਕੀਨ ਹੋਵੇ, ਭਾਵੇਂ ਤੁਸੀਂ ਕੋਈ ਵੀ ਨਮਕ ਵਾਲੀ ਚੀਜ਼ ਹੋਵੇ, ਜਿਵੇਂ ਪਕੌੜੇ ਹੋਣ, ਕੋਈ ਪਰੌਂਠੇ ਹੋਣ। ਹੁਣ ਅਕਸਰ ਹੀ ਸਰਦੀਆਂ ਵਿੱਚ ਲੋਕੀ ਆਲੂ ਵਾਲੇ ਪਰੌਂਠੇ, ਗੋਭੀ ਵਾਲੇ ਪਰੌਂਠੇ, ਮੂਲੀ ਵਾਲੇ ਪਰੌਂਠੇ ਕਹਿ ਦੇਣਗੇ ਕਿ ਕੋਈ ਨਹੀਂ, ਚਾਹ ਦੁੱਧ ਨਾਲ ਹੀ ਖਾ ਲੈਂਦੇ ਹਾਂ। ਇਹ ਵੀ ਇੱਕ ਰੋਂਗ ਕੰਬੀਨੇਸ਼ਨ ਆ, ਜਿਸ ਨਾਲ ਬਹੁਤ ਸਾਰੀਆਂ ਮੁਸ਼ਕਲਾਂ ਖੜ੍ਹੀਆਂ ਹੋ ਸਕਦੀਆਂ। ਇਹ ਹੱਡੀਆਂ ਨੂੰ ਕਮਜ਼ੋਰ ਕਰਦਾ, ਅਤੇ ਜੋ ਤੁਸੀਂ ਖਾ ਰਹੇ ਹੁੰਦੇ ਹੋ ਨਾ, ਫਿਰ ਜੋ ਉਸ ਤੋਂ ਪੌਸ਼ਟਿਕ ਤੱਤ ਮਿਲਣੇ ਹੁੰਦੇ ਆ, ਰੋਂਗ ਕੰਬੀਨੇਸ਼ਨ ਫਿਰ ਉਹਨਾਂ ਨੂੰ ਵੀ ਨਸ਼ਟ ਕਰ ਦਿੰਦਾ, ਅਤੇ ਫਿਰ ਖਾਣ ਦਾ ਕੀ ਫਾਇਦਾ ਹੁੰਦਾ? ਅਤੇ ਫਿਰ ਇਹੋ ਜਿਹਾ ਰੋਂਗ ਕੰਬੀਨੇਸ਼ਨ ਨਾਲ ਜਦੋਂ ਤੁਸੀਂ ਕੁਛ ਖਾਓਗੇ ਨਾ, ਤਾਂ ਉਹ ਪਚਣ ਵਿੱਚ ਮੁਸ਼ਕਲ ਵੀ ਬਹੁਤ ਆਵੇਗੀ। ਫਿਰ ਪੇਟ ਅੰਦਰ ਜਾ ਕੇ ਜਿਹੜੀਆਂ ਸਮੱਸਿਆਵਾਂ ਖੜ੍ਹੀਆਂ ਹੋਣਗੀਆਂ, ਉਹ ਅਲੱਗ ਹੋਣਗੀਆਂ। ਸੋ ਕਿਰਪਾ ਕਰਕੇ ਇਹ ਰੋਂਗ ਕੰਬੀਨੇਸ਼ਨ ਵਾਲੀਆਂ ਚੀਜ਼ਾਂ ਬਿਲਕੁਲ ਨਾ ਖਾਇਆ ਕਰੋ, ਕਿਉਂਕਿ ਜਦੋਂ ਇਹ ਖਾਧੀਆਂ ਜਾਂਦੀਆਂ ਨਾ, ਤਾਂ ਫਿਰ ਇਹਨਾਂ ਦਾ ਅਸਰ ਹੌਲੀ ਹੌਲੀ ਵੇਖਣ ਨੂੰ ਮਿਲਦਾ, ਅਤੇ ਫਿਰ ਇਹ ਅੰਦਰ ਜਾ ਕੇ ਬਹੁਤ ਹੀ ਨੁਕਸਾਨ ਪੈਦਾ ਕਰਦੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਲਾਉਂਦੀਆਂ, ਅਤੇ ਸਾਡਾ ਸਰੀਰ ਫਿਰ ਬਿਮਾਰੀਆਂ ਦਾ ਘਰ ਬਣ ਜਾਂਦਾ। ਸੋ ਖਾਣ ਪੀਣ ਲੱਗਿਆਂ ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ।
ਕਿਉਂਕਿ ਸਿਹਤ ਦਾ ਸਹੀ ਹੋਣਾ ਬਹੁਤ ਜ਼ਰੂਰੀ ਆ। ਖੁਸ਼ ਰਹੋ। ਸਿਹਤ।